ਸੋ ਹਾਂਜੀ ਦੋਸਤੋ, ਬਹੁਤ ਹੀ ਖਾਸ ਜਾਣਕਾਰੀ ਸਾਰੇ ਹੀ ਮਾਪਿਆਂ ਲਈ, ਅਧਿਆਪਕਾਂ ਲਈ ਤੇ ਬੱਚਿਆਂ ਲਈ ਲੈ ਕੇ ਆਏ ਹਾਂ। ਕਿਰਪਾ ਕਰਕੇ ਇਸ ਨੂੰ ਸਾਰਾ ਜ਼ਰੂਰ ਦੇਖਿਓ ਅਤੇ ਬੱਚਿਆਂ ਨਾਲ, ਮਾਪਿਆਂ ਨਾਲ ਤੇ ਅਧਿਆਪਕ ਤਾਂ ਦੇਖੋ ਉਹਨਾਂ ਤੱਕ ਪਹੁੰਚ ਹੀ ਜਾਣੀ ਹੈ ਨਾ, ਜਾਂ ਉਹਨਾਂ ਨਾਲ ਵੀ ਸਾਂਝਾ ਕਰਿਓ। ਸੋ ਬਹੁਤ ਜਿਹੜੀ ਉਹ ਜਾਣਕਾਰੀ ਵਾਲੀ ਵੀਡੀਓ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਵੀ ਜੇਕਰ ਕਿਸੇ ਵੀ ਬੱਚੇ ਦੇ ਮਾਤਾ ਜਾਂ ਪਿਤਾ ਦੀ ਡੈਥ ਹੋ ਜਾਂਦੀ ਹੈ ਕਿਸੇ ਵੀ ਹਾਦਸੇ ਦੌਰਾਨ ਜਾਂ ਕਿਸੇ ਵੀ ਕਾਰਨ, ਜਾਂ ਦੋਵਾਂ ਦੀ ਹੋ ਜਾਂਦੀ ਹੈ, ਤਾਂ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਜਿਹੜੀ ਸਕੀਮ ਉਹ ਲਾਗੂ ਕੀਤੀ ਆ ਕਿ ਉਸ ਬੱਚੇ ਨੂੰ ਪਰ ਮੰਥ ਜਿਹੜਾ ਉਹ 4000 ਰੁਪਈਆ ਜਿਹੜਾ ਉਹ ਦਿੱਤਾ ਜਾਣਾ ਹੈ, ਠੀਕ ਹੈ ਜੀ। ਸੋ ਕੀ ਇਹ ਸਕੀਮ, ਉਹਦੇ ਵਾਸਤੇ ਕੀ ਕੀ ਜਿਹੜੀ ਡਾਕੂਮੈਂਟ ਹੈ ਉਹ ਬੱਚੇ ਨੂੰ ਚਾਹੀਦੀ ਹੈ, ਕਿਹੜੀਆਂ ਕਿਹੜੇ ਬੱਚਿਆਂ ਨੂੰ ਹੀ ਮਿਲੂਗੀ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਪਾਂਸਰ ਸਕੀਮ ਸੰਬੰਧੀ ਜਿਹੜੇ ਲੋੜੀਂਦੇ ਦਸਤਾਵੇਜ਼ ਹੈ ਉਹ ਕਿਹੜੇ ਕਿਹੜੇ ਦੋਸਤੋ? ਸਭ ਤੋਂ ਪਹਿਲਾਂ ਵੀ ਪਿਤਾ ਦੀ ਮੌਤ ਦਾ ਸਰਟੀਫਿਕੇਟ ਜਿਹੜਾ ਉਹ ਹੋਣਾ ਲਾਜ਼ਮੀ ਹੈ, ਪਿਤਾ ਦਾ ਆਧਾਰ ਕਾਰਡ, ਮਾਤਾ ਜਾਂ ਗਾਰਡੀਅਨ ਦਾ ਆਧਾਰ ਕਾਰਡ, ਜੇਕਰ ਮਾਤਾ ਜਾਂ ਪਿਤਾ ਦੋਨੇ ਹੈ ਨਹੀਂ, ਦੇਖੋ ਠੀਕ ਹੈ, ਜੇਕਰ ਪਿਤਾ ਹੈ ਨਹੀਂ ਤਾਂ ਮਾਤਾ ਦਾ ਆਧਾਰ ਕਾਰਡ, ਜਾਂ ਜੇਕਰ ਮਾਤਾ ਜਾਂ ਪਿਤਾ ਦੋਵੇਂ ਹੈ ਨਹੀਂ ਤਾਂ ਗਾਰਡੀਅਨ ਜੋ ਵੀ ਉਹਦਾ ਮਤਲਬ ਉਹਦੀ ਪਾਲਣ ਪੋਸ਼ਣ ਕਰ ਰਿਹਾ ਉਹਦਾ ਆਧਾਰ ਕਾਰਡ। ਉਸ ਤੋਂ ਬਾਅਦ ਮਾਤਾ ਜਾਂ ਪਿਤਾ ਜਾਂ ਗਾਰਡੀਅਨ ਦਾ ਆਮਦਨ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਠੀਕ ਹੈ ਜੀ, ਵੀ ਬੱਚਾ ਕਿਹੜੀ ਕਲਾਸ ਦੇ ਵਿੱਚ ਪੜ੍ਹ ਰਿਹਾ ਹੈ। ਭਾਵ ਇਹ ਜਿਹੜਾ ਸਕੀਮ ਹੈ ਦੋਸਤੋ, ਇਹ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ 'ਤੇ ਹੀ ਲਾਗੂ ਹੁੰਦੀ ਹੈ। ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਜੋ ਆਧਾਰ ਸੀਡਡ ਹੋਵੇ। ਦੋਸਤੋ, ਅਕਸਰ ਇਹ ਵੱਡਾ ਜਿਹੜਾ ਸਮੱਸਿਆ ਆਉਂਦੀ ਹੈ ਕਿ ਆਧਾਰ ਕਾਰਡ ਨਾਲ ਜਿਹੜਾ ਉਹ ਬੈਂਕ ਖਾਤਾ ਸੀਡ ਨਹੀਂ ਹੁੰਦਾ, ਠੀਕ ਹੈ ਜੀ, ਤਾਂ ਉਹ ਸੀਡਡ ਹੋਣਾ ਚਾਹੀਦਾ ਹਰ ਇੱਕ ਬੱਚੇ ਦਾ। ਬੱਚੇ ਦੇ ਬੈਂਕ ਖਾਤੇ ਆਧਾਰ ਸੀਡਡ ਸਟੇਟਸ ਲਗਾਇਆ ਜਾਵੇ। ਬੱਚੇ ਦੀ ਫੋਟੋ, ਮਾਤਾ ਦੀ ਫੋਟੋ, ਪਿਤਾ ਦੀ ਫੋਟੋ ਜਾਂ ਗਾਰਡੀਅਨ ਦੀ ਪਾਸਪੋਰਟ ਸਾਈਜ਼ ਫੋਟੋ ਜਿਹੜੀ ਉਹ ਹੋਣੀ ਚਾਹੀਦੀ ਹੈ। ਸਕੀਮ ਸੰਬੰਧੀ ਫਾਰਮ ਪੇਂਡੂ ਖੇਤਰ ਲਈ ਸਰਪੰਚ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਵਾਏ ਜਾਵੇ। ਜਿਹੜੀ ਪੇਂਡੂ ਖੇਤਰ ਭਾਵ ਪਿੰਡਾਂ 'ਚ ਰਹਿੰਦੇ ਆ, ਉਹ ਸਰਪੰਚ ਤੇ ਆਂਗਣਵਾੜੀ ਜਿਹੜੇ ਵਰਕਰ ਆਪਣੇ ਹੁੰਦੇ ਆ ਉਹਨਾਂ ਤੋਂ ਤਸਦੀਕ ਕਰਾਇਆ ਜਾਵੇ ਅਤੇ ਸ਼ਹਿਰੀ ਖੇਤਰ ਲਈ MC ਤੇ ਆਂਗਣਵਾੜੀ ਵਰਕਰ ਜਿਹੜੇ ਉਹਨਾਂ ਤੋਂ ਤਸਦੀਕ ਕਰਾਇਆ ਜਾ, ਭਾਵ ਉਹਨਾਂ ਤੋਂ ਵੈਰੀਫਾਈ ਕਰਵਾ ਲਿਆ ਜਾਵੇ। ਫਾਰਮ ਜਮ੍ਹਾਂ ਕਰਾਉਣ ਸਮੇਂ ਜਿਹੜੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ ਦੋਸਤੋ? ਫਾਰਮ ਦਫ਼ਤਰ ਵਿਖੇ ਨਿੱਜੀ ਤੌਰ 'ਤੇ ਜਮ੍ਹਾਂ ਕਰਵਾਇਆ ਜਾਵੇਗਾ ਅਤੇ ਫਾਰਮ ਜਮ੍ਹਾਂ ਰਸੀਦ ਪ੍ਰਾਪਤ ਕੀਤੀ ਜਾਵੇ। ਭਾਵ ਜੇਕਰ ਕਿਸੇ ਬੱਚੇ ਨੇ ਫਾਰਮ ਭਰਿਆ ਤਾਂ ਉਸ ਨੂੰ ਨਿੱਜੀ ਪੱਧਰ 'ਤੇ ਜਾ ਕੇ DC office ਦੇ ਵਿੱਚੋਂ ਇਹ ਜਿਹੜੇ ਫਾਰਮ ਮਿਲਣਗੇ ਦੋਸਤੋ। ਸਵੈ ਘੋਸ਼ਣਾ ਨੂੰ ਚੰਗੀ ਤਰ੍ਹਾਂ ਪੜਤਾਲ ਉਪਰੰਤ ਹਸਤਾਖਰ ਕਰਨੇ ਯਕੀਨੀ ਬਣਾਉਣਗੇ। ਇਹਦੇ ਨਾਲ ਸਵੈ ਘੋਸ਼ਣਾ ਪੱਤਰ ਲੱਗੂਗਾ, ਸੋ ਉਹਦੇ 'ਤੇ ਬੜਾ ਜਿਹੜਾ ਉਹ ਜਿਵੇਂ ਕਹਿੰਦੇ ਵੀ ਡੀਪਲੀ ਉਹਨੂੰ ਪੜ੍ਹ ਕੇ ਫੇਰ ਹੀ ਜਿਹੜਾ ਉਹਦੇ 'ਤੇ ਸਾਈਨ ਕੀਤੇ ਜਾਣ। ਫਾਰਮ ਅਧੂਰਾ ਹੋਣ ਦੀ ਸੂਰਤ ਵਿੱਚ ਅਧੂਰਾ ਹੋਣ ਦੀ ਸੂਰਤ ਵਿੱਚ ਬਿਨਾਂ ਕਿਸੇ ਨੋਟਿਸ ਦੇ ਫਾਰਮ ਰੱਦ ਕਰ ਦਿੱਤਾ ਜਾਏਗਾ। ਸਕੀਮ ਦਾ ਲਾਭ ਪਰਿਵਾਰ ਵਿੱਚੋਂ ਵੱਧ ਤੋਂ ਵੱਧ ਸਿਰਫ ਦੋ ਬੱਚਿਆਂ ਨੂੰ ਦਿੱਤਾ ਜਾਊਗਾ। ਸਕੀਮ ਲੱਗਣ ਉਪਰੰਤ ਬੱਚੇ ਦੀ ਸਕੂਲ ਹਾਜ਼ਰੀ ਰਿਪੋਰਟ ਹਰ ਮਹੀਨੇ 07 ਭਾਵ 7 ਤਰੀਕ ਨੂੰ ਦਫ਼ਤਰ ਵਿਖੇ ਜਮ੍ਹਾਂ ਕਰਾਉਣੀ ਲਾਜ਼ਮੀ ਹੋਏਗੀ। ਹਾਜ਼ਰੀ ਹਰ ਮਹੀਨੇ ਨਾ ਪ੍ਰਾਪਤ ਹੋਣ ਦੀ ਸੂਰਤ ਵਿੱਚ ਸਕੀਮ ਦਾ ਲਾਭ ਬਿਨਾਂ ਕਿਸੇ ਨੋਟਿਸ ਦਿੱਤੇ ਸਕੀਮ ਦੀਆਂ ਗਾਈਡਲਾਈਨਸ ਅਨੁਸਾਰ ਬੰਦ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਹਾਲ ਸਕੀਮ ਦਿੱਤੀ ਜਾ ਰਹੀ ਹੈ, ਪਰ ਇਹ 'ਚ ਥੋੜ੍ਹਾ ਸਖਤਾਈ ਵੀ ਕੀਤੀ ਗਈ ਕਿ ਹਰ ਮਹੀਨੇ ਜਿਹੜੀ ਬੱਚੇ ਦੀ ਹਾਜ਼ਰੀ ਹੈ ਉਹ ਰੈਗੂਲਰ ਹੋਣੀ ਚਾਹੀਦੀ ਹੈ ਅਤੇ 7 ਤਰੀਕ ਨੂੰ ਉਹ ਹਾਜ਼ਰੀ ਜਿਹੜੀ ਉਹ ਦਫ਼ਤਰ ਵਿਖੇ ਪਹੁੰਚ ਜਾਣੀ ਚਾਹੀਦੀ ਹੈ ਬਿਨਾਂ ਕਿਸੇ ਦੇਰੀ ਦੇ। ਉਸ ਤੋਂ ਬਾਅਦ ਕੋਈ ਨੋਟਿਸ ਨਹੀਂ ਦਿੱਤਾ ਜਾਊਗਾ ਜੇਕਰ 7 ਤਰੀਕ ਨੂੰ ਹਾਜ਼ਰੀ ਬੱਚੇ ਦੀ ਨਹੀਂ ਪਹੁੰਚੀ। ਠੀਕ ਹੈ ਜੀ। ਸੋ ਅਸੀਂ ਆਧਾਰ ਸਟੇਟਸ ਜਿਹੜਾ ਸੀਟਸ ਦਾ ਸਟੇਟਮੈਂਟ ਫੋਰ ਫਾਰਮ ਹੈ ਆ ਦਿੱਤਾ ਹੋਇਆ, ਇਹਨਾਂ ਨੇ ਆਪਣਾ ਲੌਗਇਨ ਆਈਡੀ 'ਤੇ ਵੀ ਦਿੱਤਾ ਹੋਇਆ। ਉਸ ਤਰ੍ਹਾਂ ਤੁਸੀਂ ਇਹਨੂੰ ਕਿਸ ਤਰ੍ਹਾਂ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ, ਸਕੂਲ ਦਾ ਲੈਟਰ ਹੈਡ 'ਤੇ ਸਕੀਮ ਲਾਗੂ ਕਰਾਉਣ ਸੰਬੰਧੀ। ਠੀਕ ਹੈ ਜੀ। ਇਹ ਸਕੂਲ ਲੈਟਰ ਜਿਹੜੇ ਅਧਿਆਪਕ ਹੋਣਗੇ, ਉਹ ਸਕੂਲ ਵਿੱਚ ਪੜ੍ਹਦਾ, ਉੱਥੋਂ ਵੀ ਲਿਖ ਕੇ ਦੇ ਦੇ ਦੇਣਗੇ। ਠੀਕ ਹੈ ਜੀ। ਸੋ ਕਿਰਪਾ ਕਰਕੇ ਇਹ ਸਕੀਮ ਜਾਂ ਕਹਿ ਦਈਏ ਵੀ ਇਹ ਫਾਰਮ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਵੱਧ ਤੋਂ ਵੱਧ ਸਾਂਝਾ ਕਰਿਓ। ਠੀਕ ਹੈ ਜੀ, ਜਿਹੜੇ ਬੱਚੇ, ਕਿਸੇ ਵੀ ਬੱਚੇ ਦਾ ਜਿਹੜਾ ਮਾਤਾ ਜਾਂ ਪਿਤਾ ਦੀ ਡੈਥ ਹੋਈ ਹੋਈ ਹੈ। ਠੀਕ ਹੈ ਜੀ। ਸੋ ਇੱਕ ਪੁੰਨ ਦਾ ਕੰਮ ਹੀ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।